ਕਹਿੰਦੇ ਮਿੱਤਰੋ ਵਰਲਡ ਟਰੈਕ ਆ ਗਿਆ। ਕਹਿੰਦੇ ਸੀਟੀ ਤੁਸੀਂ ਮਿੱਤਰੋ Holland ਦੀ ਸੁਣੀ ਹੋਣੀ ਆ, ਕਹਿੰਦੇ ਮਸ਼ਹੂਰ ਆ। ਤੇ ਸੀਟੀ ਕਹਿੰਦੇ ਰੇਸ ਜੀ ਘੱਟ ਕਰੀ ਤੋਂ ਆਹ ਵੀ ਬੜੀ ਬੜੀ ਮਾਰਦਾ। ਦੇਖੋ ਇਧਰਲੇ ਪਾਸੇ ਜਾਂਦਾ ਭੁੱਕਦਾ ਮਿੱਤਰੋ ਸੋਨਾਲੀਕਾ ਵਰਲਡ ਟਰੈਕ ਆ। ਸੋਨਾਲੀਕਾ ਮਿੱਤਰੋ ਵਰਲਡ ਟਰੈਕ, ਜਿਹੜਾ ਚੌਵੀ ਸਪੀਡਾਂ ਵਾਲਾ ਝੋਟਾ ਮਿੱਤਰੋ ਕਹਿੰਦੇ ਬੁੱਕਦਾ ਤੁਰਿਆ ਜਾਂਦਾ। ਦੇਖਦੇ ਆ ਕਿੰਨੇ ਟਾਈਮ ਦੇ ਵਿੱਚ ਗੇੜਾ ਲਾਉਂਦਾ। ਤੇ ਪਹਿਲਾ ਚੱਕਰ ਟਰੈਕਟਰ ਦਾ ਮਿੱਤਰੋ ਚੱਲੀ ਜਾਂਦਾ। ਤੇ ਹੁਣ ਆਪਾਂ ਚੱਲਦੇ ਆ ਦੂਜੀ ਸਾਈਡ। ਇਹ ਕਹਿੰਦੇ ਮਿੱਤਰੋ ਪਹਿਲਾ ਚੱਕਰ ਕਰਤਾ ਝੋਟੇ ਨੇ ਪੂਰਾ ਤੇ ਗੇਅਰ ਉੱਡਣਾ ਲਾਤਾ, ਇਹ ਉੱਡਣਾ ਗੇਅਰ ਲਾਤਾ, ਸਿਰਾ ਕਰਾਉਂਦਾ ਜਾਂਦਾ ਮਿੱਤਰੋ ਇਧਰਲੇ ਪਾਸੇ ਵਰਲਡ ਟਰੈਕ ਆ। ਕਹਿੰਦੇ ਮਿੱਤਰੋ ਚੱਕ ਤੀ ਟਰਬੋ ਵਾਲਾ ਕੰਮ ਕਰਤਾ, ਪੜਾਕਾ ਪਾਤਾ ਤੇ ਟਰਬੋ ਵਾਲਾ ਕੰਮ ਹੋ ਗਿਆ ਮਿੱਤਰੋ, ਜਮਾ ਨੇੜੇ ਆ ਕੇ ਕੰਮ ਹੋ ਗਿਆ। ਤੇ ਲਾਈਨ ਦੇ ਉੱਤੇ ਜਿਵੇਂ ਕਹੀਏ ਟਰੈਕਟਰ ਪਹੁੰਚਣ ਵਾਲੀ ਸੀ।
ਦਮਦਮਾ ਸਾਹਿਬ ਤੇ ਈਗਲ ਟਰੈਕਟਰ।